ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਪਚਵੰਜਾ ਗਾਵਾਂ ਵਿਕਾਊ, ਪਚਵੰਜਾ ਗਾਵਾਂ ਵਿਕਾਊ ਵੀਰੇ, ਵੱਡੀਆਂ ਫਾਰਮ ਵਾਲੀਆਂ, H F Jersey, Sahiwal, coffee cross, Ayrshire, Girolando ਆਦ ਹਰ ਤਰ੍ਹਾਂ ਦੀ ਨਸਲ ਦੀਆਂ ਵੀਰ ਜੀ ਪਚਵੰਜਾ ਗਾਵਾਂ ਵਿਕਾਊ। ਹਾਂਜੀ ਵੀਰੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਜਿਹਦੇ ਵਿੱਚ ਬਾਈ ਨਗ ਤਾਜ਼ੇ ਸੂਏ ਆ, ਤੇਤੀ ਵੈੜਾਂ ਸੂਣ ਵਾਲੀਆਂ ਨੇ ਦੋ ਚਾਰ ਦਿਨ ਦੇ ਵਿੱਚ। ਹਾਂਜੀ ਵੀਰ ਜੀ, ਆਪਣਾ ਐਡਰੈਸ ਨੋਟ ਕਰ ਲਓ। ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰੇ ਆਪਣਾ ਫਾਰਮ ਆ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ ਹੈਲੋ ਦਾ ਮੈਸੇਜ ਕਰੂਗਾ WhatsApp ਦੇ ਉੱਪਰ, ਉਹਨੂੰ ਆਪਣੀ ਲੋਕੇਸ਼ਨ ਆਟੋਮੈਟਿਕ ਆ ਜਾਓ, ਲੋਕੇਸ਼ਨ ਲਾ ਕੇ ਆ ਜਾਏ, ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਆਊਗੀ। ਜਿਹੜੇ ਵੀਰੇ ਪਚਵੰਜਾ ਨਗ ਵੇਚਣੇ ਆ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਤਰੀਕ ਨੋਟ ਕਰ ਲਓ ਵੀਰੇ, ਦਸ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ, ਦਸ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਮੰਗਲਵਾਰ ਬਣਦਾ, ਜਾਣੀ ਕਿ ਪਰਸੋਂ ਨੂੰ ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਉੱਤੇ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਸੱਤ ਵਜੇ ਸੌਦੇ ਚਾਲੂ ਕਰ ਦਿਆਂਗੇ। ਸਵੇਰ ਸੱਤ ਵਜੇ ਸੌਦੇ ਚਾਲੂ ਕਰਕੇ ਆਪਣੇ ਤਕਰੀਬਨ ਜਾਣੀ ਦੀ ਦੋ ਵਜੇ ਤੱਕ ਵੀਰੇ ਕੰਮ ਚੱਲਦਾਗਾ। ਜਿਹੜੇ ਵੀਰਾਂ ਨੇ ਆਉਣਾਗਾ, ਬੜਾ ਲੇਟ ਨਾ ਆਵੇ, ਸੱਤ, ਅੱਠ, ਨੌ, ਦਸ ਵਜੇ ਦੇ ਵਿੱਚ ਵਿੱਚ ਆ ਜੇ, ਵਾਧੂ ਮਾਲ ਹੁੰਦਾਗਾ। ਜਿਹੜਾ ਵੀਰੇ ਆਪਣਾ ਮਾਲ ਦਾ ਰੇਟ ਹੋਊਗਾ ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਜਾਊਗਾ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਇਸ ਤਰ੍ਹਾਂ ਕਰਦਾ ਕਰਦਾ ਐਂਡ ਵਾਲਾ ਰੇਟ ਵੀਰੇ ਲੱਖ ਹੋਊਗਾ। ਜਿਹੜੇ ਜ਼ਿਆਦੇ ਸੌਦੇ ਹੋਣਗੇ ਉਹ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਹੋਣਗੇ। ਦੋ ਸੌਦੇ ਪੰਜਾਹ ਤੋਂ ਥੱਲੇ ਵੀ ਆ, ਤਿੰਨ ਸੌਦੇ ਲੱਖ ਤੋਂ ਬਾਹਰ ਵੀ ਆ। ਜਿਹੜੀ ਦੁੱਧ ਦੀ ਕਪੈਸਿਟੀ ਆ ਪੰਦਰਾਂ ਸੋਲਾਂ ਕਿਲੋ ਤੋਂ ਲੈ ਕੇ ਸੈਂਤੀ ਅਠੱਤੀ ਕਿਲੋ ਤੱਕ ਹੈਗੀ ਆ। ਹਾਂਜੀ, ਆ ਜਾਓ ਜੀ, ਲਿਆਓ ਸਰਪੰਚ ਸਾਹਿਬ, ਕੱਢੋ ਵੀਰ ਬਾਹਰ ਨੂੰ। ਵੀਰੇ ਦੋਨੇ ਜੋੜਾ ਹੀ ਕਰ ਦਿਓ ਵੀਰੇ ਨਾਲ ਦੀ ਨਾਲ। ਜਿਹੜੀ ਵੀਰੇ ਪਹਿਲੀ ਬੱਸੀ ਆ, ਇਹ ਤਕਰੀਬਨ ਜਾਣੀ ਦੀ ਬੱਸੀ ਦਸ ਤੋਂ ਬਾਰਾਂ ਦਿਨ ਦੀ ਕੱਚੀ ਆ, ਦੂਜਾ ਸੂਆ ਸੂਣ ਵਾਲੀ ਆ। ਬਾਕੀ ਢਿੱਲੋਂ ਸਾਹਿਬ ਦੱਸਣਗੇ।
ਸੋ ਬੈੜ ਦੇਖੋ, ਪੂਰੀ ਸਾਫ ਸੁਥਰੀ, ਰਾਜੀ ਸਮੀ ਬੜੀ ਵੀ, ਕਿਸੇ ਪਾਸੋਂ ਇੱਕ ਪੁਆਇੰਟ ਦਾ ਹੱਥ ਤਰਾ ਨਹੀਂ ਹੈਗਾ। ਸੂਣ ਦੇ ਵਿੱਚ ਕੱਲੀ ਕੱਚੀ ਕੱਚੀ ਆ, ਪਰ ਇਹਦੀ ਚਮਕ ਧਮਕ ਗੱਲ ਕਰਦੀ ਪਈ ਆ ਕਿ ਪੂਰੀ ਕੁਛ ਦੱਸਦੀ ਆ, ਗੁਣਾਂ ਦੀ ਗੁਥਲੀ ਜਮਾ।
ਉਦੋਂ ਅੱਗੇ ਵੀਰੇ ਤਾਜੀ ਸੂਈ ਆ ਗਈ, ਵੀਹ ਕਿਲੋ ਦੁੱਧ ਰੈਡੀ ਆ ਇਹਦੇ ਥੱਲੇ, ਕੰਡੇ ਦਾ ਤੋਲ।
ਠੀਕ ਹੈ।
ਅੱਜ ਚੌਥਾ ਦਿਨ ਹੋ ਗਿਆ ਸੂਈ ਨੂੰ, ਸੂਆ ਦੂਜਾ ਸੂਈ ਆ, ਤਕਰੀਬਨ ਦੁੱਧ ਦੋ ਤੋਂ ਤਿੰਨ ਕਿਲੋ ਹੋਰ ਵੀ ਵੱਧ ਜੂਗੀ।
ਸੋ ਵੀਰੋ, ਗਾਵਾਂ ਤੁਹਾਨੂੰ ਇਹੋ ਜਿਹਾ ਦਿਖਾਉਣੇ ਪਏ ਜਿਵੇਂ ਵਿਆਹ 'ਚ ਜਾ ਕੇ ਬੱਚਾ ਕਨਫਿਊਜ਼ ਹੋ ਜਾਂਦਾ ਵੀ ਕਿਹੜੀ ਸਟਾਲ ਦੇ ਮੈਂ ਕਿਹੜਾ ਕੁਛ ਖਾਵਾਂ, ਉਹ ਚੀਜ਼ਾਂ ਵੀ ਸਿਲੈਕਟਡ ਪੀਸ ਇੱਕ ਦੂਜੇ ਦੇ ਉੱਪਰ ਟੌਪ ਟੂ ਟੌਪ ਆ।
ਸਰਪੰਚ ਥੋੜਾ ਜਲਦੀ ਕਰੀ ਚੱਲੋ। ਬਾਕੀ ਵੀਰ ਜੀ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਸਵਾਏ ਮਸ਼ੀਨਾਂ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਤੋਂ ਪੇਮੈਂਟ ਚੱਕੀ ਜਾਂਦੀ ਆ। ਕਿਸੇ ਵੀਰ ਦਾ ਕ੍ਰੈਡਿਟ ਕਾਰਡ ਬਣਿਆ ਵਾ, ਚਾਹੇ ਉਹਦੀ ਪੰਜ ਲੱਖ ਲਿਮਟ ਆ, ਉਹਨੂੰ ਜੇਬ ਵਿੱਚ ਪਾਓ, ਤੁਹਾਨੂੰ ਪੈਟਰੋਲ ਪੰਪ ਤੇ ਜਾਣ ਦੀ ਲੋੜ ਨਹੀਂ। ਜੇਬ ਵਿੱਚ ਪਾਓ, ਸਿੱਧਾ Chhiniwal Kalan Dairy Farm ਤੇ ਆਓ, ਉਹਦਾ ਲਾਭ ਉਠਾਓ। ਹਾਂਜੀ ਵੀਰ ਜੀ, ਬਾਕੀ ਜੇ ਤੁਹਾਡੀ ਲਿਮਟ ਜ਼ਿਆਦਾ ਗਈ, ਤੁਸੀਂ ਉਹਤੇ ਦੋ ਗਊਆਂ ਲੈ ਕੇ ਤੁਹਾਨੂੰ ਨਗਦ ਪੈਸੇ ਦੀ ਲੋੜ ਵੀ ਆ, ਉਹ ਵੀ ਲਿਜਾ ਸਕਦੇ ਹੋ ਨਾਲ ਜੀ, ਮਿਲਣਗੇ।
ਸਾਰੇ ਪ੍ਰਬੰਧ ਮਿਲਣਗੇ ਇੱਥੇ।
ਦੂਜਾ ਸੂਆ ਵੀਰੇ ਸੂੰਦੀ ਆ, ਇੱਕ ਹਫ਼ਤੇ ਦੀ ਕੱਚੀ ਆ, ਚੰਗੇ ਦੁੱਧ ਵਾਲੀ ਹੈਗੀ ਆ ਜੀ।
ਸੋ ਸਾਫ ਸੁਥਰੇ ਤੁਹਾਨੂੰ ਬਹਿੜਾ ਦਿਖਾਉਂਦੇ ਪਿਆ। ਪਹਿਲਾਂ ਸਟਾਰਟਿੰਗ ਦੇ ਵਿੱਚ ਹੀ ਆਪਾਂ ਤਿੰਨ ਜਰਸੀਆਂ ਦਿਖਾਤੀਆਂ, ਕਿਉਂਕਿ ਹੁਣ ਜਰਸੀਆਂ ਦੀ ਡਿਮਾਂਡ ਦਿਨੋਂ ਦਿਨ ਵੱਧਦੀ ਤੁਰੀ ਜਾਂਦੀ ਆ, ਵੱਧਦੀ ਤਾਂ ਜਾਂਦੀ ਆ। ਇਹਨਾਂ ਦੀ ਮੰਨ ਕੇ ਚਲੋ ਦੁੱਧ ਦੀ ਜਿਹੜੀ ਫੈਟ ਦੀ ਗੱਲ ਕਰਦੇ ਆ, ਫੈਟ ਦੇ ਕਰਕੇ ਇਹਨਾਂ ਦੀ ਬਹੁਤ ਡਿਮਾਂਡ। ਮੇਨ ਗੱਲ ਠੰਡੀਆਂ ਸੀਲ ਹੁੰਦੀਆਂ ਜਮਾਂ।
ਬਾਕੀ ਠੰਡੀ ਸੀਲਾ। ਬਾਕੀ ਵੀਰੇ ਦੇਖੋ, ਸੀਜ਼ਨ ਦੇ ਹਿਸਾਬ ਨਾਲ ਚੱਲਣਾ ਪੈਂਦਾਗਾ ਜੀ, ਵੈਰਾਈਟੀ ਆਪਣੇ ਕੋਲ ਸਾਰੀ ਹੁੰਦੀ ਆ।
ਠੀਕ ਹੈ,
ਬਾਕੀ ਜਿਹੜੇ ਆਪਾਂ ਅੜਤਾਲੀ ਨਾਗ ਕੈਮਰੇ ਸਾਹਮਣੇ ਕਰਾਂਗੇ, ਸੱਤ ਨਾਗ ਆਪਣੇ ਹੋਰ ਆਉਣ ਵਾਲੇ ਆ, ਉਹਦੇ ਵਿੱਚ ਚਾਰ ਨਾਗ ਜਰਸੀਆਂ ਦੇ ਨੇ ਹੋਰ।
ਠੀਕ ਹੈ।
ਜਰਸੀਆਂ ਚੰਗੀਆਂ ਜਾਣੀ ਦੀ ਸੱਤਰ ਪਚੱਤਰ ਦੇ ਰੇਟ ਵਾਲੀਆਂ, ਐਦੂ ਜ਼ਿਆਦਾ ਬਿਊਟੀ ਵਾਲੀਆਂ, ਉਹ ਪੱਚੀ ਛੱਬੀ ਸਤਾਈ ਕਿਲੋ ਦੁੱਧ ਵਾਲੀਆਂ ਜਰਸੀਆਂ ਹੈਗੀਆਂ ਨੇ, ਤੇ ਦੋ ਨਾਗ ਮਗਰ ਤਾਜੇ ਸੂਏ ਵੀ ਆ ਜਰਸੀਆਂ ਦੇ, ਜੇਰ ਪੈਂਦੀ ਆ ਉਹਨਾਂ ਦੀ।
ਕਹਿੰਦੇ ਬਾ ਸੱਤ ਅੱਠ ਜਰਸੀਆਂ ਮਿਲਣਗੀਆਂ,
ਤਕਰੀਬਨ ਗਿਆਰਾਂ ਨਾਗ ਜਰਸੀ ਦੇ ਹੋ ਜਾਣਗੇ ਜੀ।
ਕੱਲੀ ਜਰਸੀ ਹੋਈ,
ਲਿਆਓ ਵੀਰੇ ਕੱਢੋ। ਦੂਜਾ ਸੂਆ ਸੂੰਦੀ ਆ ਵੀਰੇ, ਮੂੰਹੋਂ ਚਾਰ ਦੰਦ ਆ, ਸੂਣ ਨੂੰ ਇੱਕ ਹਫ਼ਤਾ ਲੈ ਜੂ ਕਰਮ ਵਾਲੀ ਜੀ ਹਜੇ ਵੀ। ਇਹ ਪਿਛਲੇ ਲਾਟ ਦੀ ਬਾਕੀ ਰਹਿ ਗਈ ਸੀ, ਦੇਖੋ ਬੱਸੀ ਨਿਖਰਦੀ ਜੀ।
ਕੱਲੀ ਕੱਚੀ ਕੱਚੀ ਰਹਿ ਗਈ ਬਸ ਮਾੜੀ ਜੀ, ਹਨਾ। ਤੇ ਪਰ ਬੈੜ ਥੱਲੇ ਡੂਮਣਾ ਮਖਿਆਲੀ ਆ।
ਹਾਂਜੀ ਬਿਲਕੁਲ ਜੀ।
ਸਾਈਜ਼ ਦੀ ਗੱਲ ਕਰੀਏ, ਇਹਦੀ ਬਾਡੀ ਬਣਤਰ ਦੀ ਗੱਲ ਕਰੀਏ, ਬਿਊਟੀ ਦੇ ਵਿੱਚ ਆ। ਇਦਾਂ ਦੀ ਬੈੜ ਤੇ ਜੇਕਰ ਆਪਾਂ ਪੇਮੈਂਟ ਲਾਉਨੇ ਆ ਤਾਂ ਤੋਕੜ ਵੀ ਆਪਣਾ ਸੇਲ ਦਾ ਮਨ ਬਣਦਾ ਤਾਂ ਵਿਕੂਗੀ, ਕਿਉਂਕਿ ਵਿਕਣ ਵੇਲੇ ਪਚਾਸੀ ਪਰਸੈਂਟ ਬਿਊਟੀ ਕੰਮ ਕਰਦੀ ਆ।
ਇਹਦਾ ਮੂੰਹ ਦੇਖੋ ਵੀਰੇ, ਮੂੰਹ ਤੋਂ ਬਰੀਡ ਜੀ, ਬਿਲਕੁਲ ਬਰੀਡ ਦੀ ਆ।
ਫੁੱਲ ਬਰੀਡ ਦੇ ਵਿੱਚ ਆ।
ਬਾਕੀ ਵੀਰੇ ਸਿਆਣੇ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾਗਾ। ਉਹ ਬਾਈ ਜੀ ਜਦੋਂ ਖਰੀਦਣ ਜਾਂਦੇ ਸਾਡੇ ਨਾਲ, ਉਹ ਚਾਰ ਪੰਜ ਐਸੇ ਜੌਹਰੀ ਹੁੰਦੇ ਆ ਜਿਹੜੇ ਗਾਂ ਨੂੰ ਚਿੰਬੜ ਗਏ। ਜਿਵੇਂ ਆਪਾਂ ਵੀਰੇ ਆਪਣੀ ਮਖਿਆਲ ਦੀ ਮੱਖੀ ਜਾਂਦੀ ਹੁੰਦੀ ਆ ਸ਼ਹਿਦ ਤੇ, ਉਹ ਫਿਰ ਇਸ ਤਰ੍ਹਾਂ ਗਊ ਨੂੰ ਚਿੰਬੜ ਜਾਂਦੇ, ਉਹਨੂੰ ਸੜਦੇ ਨਹੀਂਗੇ, ਜੇ ਖਿੱਚ ਖਿੱਚ ਲਾਹੀਏ ਪਾਸੇ ਲਹਿੰਦੇ ਨਹੀਂ ਜੀ ਮਖਿਆਲ ਦੀ ਮੱਖੀ ਵਾਂਗੂ।
ਠੀਕ ਹੈ। ਆਹ ਗਾਂ ਕੱਲੀ ਕੱਚੀ ਆ, ਹਨਾ।
ਵੀਰ ਜੀ ਦੂਜਾ ਸੂਆ ਸੂੰਦੀ ਆ, ਜਿਹੜਾ ਵੀਰ ਸਾਡੇ ਨਾਲ ਮਰਜ਼ੀ ਸਾਈ ਲਾ ਲੇ, ਸੈਂਤੀ ਤੋਂ ਅਠੱਤੀ ਕਿਲੋ ਵੀਰੇ ਦੁੱਧ ਚਵਾ ਕੇ ਦੇਵਾਂਗੇ ਇਹਦਾ, ਇਹ ਕਹਿਣ ਦੀ ਗੱਲ ਨਹੀਂਗੀ। ਬਾਕੀ ਵੀਰੇ Chhiniwal Kalan Dairy Farm ਆ ਜਿਹੜਾ, ਇਹ ਗਾਈਆਂ ਦਾ ਬਿਊਟੀ ਪਾਰਲਰ ਨਹੀਂ ਹੈਗਾਗਾ, ਇਹ ਗਊਆਂ ਦਾ ਫਾਰਮ ਆ ਵੀਰੇ। ਇੱਥੇ ਗਊਆਂ ਦੇ ਵੈਦ ਨੇ, ਇੱਕ ਹੁੰਦਾ ਗਊਆਂ ਦੇ ਬਿਊਟੀ ਪਾਰਲਰ, ਉੱਥੇ ਕੱਲਾ ਸੁਰਖੀ ਪਾਊਡਰ ਲਾਇਆ ਜਾਂਦਾਗਾ। ਇੱਥੇ ਵੀਰੇ ਜਾਣੀ ਨਸਲ ਖੜੂਗੀ, ਕਿਸੇ ਮੌਲੀ ਗਾਂ ਦੇ ਝਾਂਜਰਾਂ ਪਾ ਦਈਏ ਉਹ ਪਲੂਣ ਬੱਸੀ ਨਹੀਂ ਬਣ ਜਾਂਦੀਗੀ। ਬਾਕੀ ਵੀਰੇ ਸਿਆਣੇ ਦੀ ਕਹਾਵਤ ਆ ਵੀ ਲਾਲ ਤਾਂ ਰੂੜੀਆਂ 'ਚ ਖੜੇ ਲੱਗਦੇ ਨੇ, ਚੰਗੀ ਚੀਜ਼ ਆਪੇ ਹੀ ਮੂੰਹੋਂ ਬੋਲੂ। ਤੋਰੋ ਵੀਰੇ ਸਿਰੋ। ਬਾਕੀ ਥੋੜਾ ਜਿਹਾ ਵੀਰੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਜਾਣੀ ਜ਼ੋਰ ਇੰਨਾ ਲੱਗਣਾ ਜਿਹੇ ਜਿਹਾ ਗਾਇਕ ਨੇ ਇੱਕ ਗਾਣਾ ਕੱਢਤਾ, ਜਿਹੇ ਜੀ ਇੱਕ ਵੀਡੀਓ ਪਾਤੀ।
ਜੈ ਗੱਲ ਆ ਜਾਵਾਂ, ਹਨਾ।
ਹਾਂਜੀ, ਇਹ ਵੀਰੇ ਪਲੂਣ ਬੱਸੀ ਆ, ਦੂਜਾ ਸੂਆ ਸੂੰਦੀ ਆ, ਇੱਕ ਹਫ਼ਤੇ ਦੀ ਕੱਚੀ ਆ। ਬਾਕੀ ਢਿੱਲੋਂ ਸਾਹਿਬ ਦੱਸਣਗੇ ਜੀ।
ਪਲੂਣ ਬੱਛੀ ਪਹਿਲਾ ਸੂਆ ਸੂੰਦੀ ਪਈ ਆ, ਤੇ ਜਿਹੜਾ ਥਣ ਦਾ ਸਾਈਜ਼ ਲੱਗਿਆ, ਚਾਹੇ ਮਸ਼ੀਨੀ ਚਾਹੇ ਹੱਥੀ ਚ ਬਾਈ, ਸੋਹਣਾ ਪਲਾਈਆਂ ਵਾਲਾ ਲੇਵਾ, ਫਿੱਟ ਫਾਟ ਫਿਟਿੰਗ ਵਾਲਾ ਲੇਵਾ। ਫਿਟਿੰਗ ਵਾਲੇ ਲੇਵੇ ਦੀ ਇੱਕ ਗੱਲ ਆਪਾਂ ਡੈਮੋ ਜਾਂ ਹੋਰ ਦੱਸ ਦਈਏ ਵੀ ਜਿੱਥੇ ਤੱਕ ਆਪਣਾ ਤਜਰਬਾ ਹੋਰ ਵੀ ਵੀਰ ਜਾਣਦੇ, ਇਹ ਲੇਵੇ ਨੂੰ ਮਸਟੈਟਿਕ ਦੇ ਚਾਂਸਸ ਜ਼ੀਰੋ ਮਾਤਰਾ ਹੁੰਦੇ ਆ ਜਮਾਂ।
ਕਿਉਂਕਿ ਫਿੱਟ ਫਾਟ ਲੇਵਾ, ਬਿਮਾਰੀ ਤੋਂ ਰਹਿਤ ਰਹਿੰਦਾ ਲੇਵਾ ਜਮਾ ਇਹ।
ਬਿਲਕੁਲ ਰਹਿੰਦਾ। ਬਾਕੀ ਵੀਰੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ। ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਹੈਗਾ। ਉੱਪਰ ਸੱਤ ਪਈ ਹੂ, ਥੱਲੇ ਗੱਦਾ ਲੱਗਿਆ ਹੋਊ। ਕਿਸੇ ਵੀਰ ਨੇ ਦੂਰੋਂ ਆਉਣਾ, ਇੱਕ ਲੈਣੀ ਆ, ਉਹ ਵੀ ਬੇਚਿੰਤ ਹੋ ਕੇ ਆਵੇ, ਉਹ ਇੱਕ ਦੂਜੇ ਨਾਲ ਸਾਂਝੀ ਪਾ ਦੇਣੇ ਆ, ਕਿਰਾਇਆ ਅੱਧੋ ਅੱਧੀ ਹੁੰਦਾ। ਬਾਕੀ ਵੀਰਾਂ ਕੋਲੇ ਅੱਜ ਦਾ ਤੇ ਕੱਲ ਦਾ ਦੋ ਦਿਨ ਪਏ ਆ, ਬਾਹਰੋਂ ਉਹਦਾ ਰੇਟ ਪਤਾ ਕਰ ਲਓ। ਕੱਲੇ ਕੱਲੇ ਨਗ ਦੇ ਵਿੱਚ ਵੀਰੇ ਕੰਪੀਟੀਸ਼ਨ ਚੱਲ ਪਿਆ ਕਿਸੇ ਵੀਰ ਨਾਲ ਸਾਡਾ, ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਕਰਾਂਗੇ। ਇਹ ਨਹੀਂ ਗੱਲ ਵੀ ਕਹਿਣ ਦੀਆਂ ਗੱਲਾਂ ਗੀਆਂ। ਲੋਕ ਕਹਿੰਦੇ ਆ ਸੀਨੀ ਵਾਲੀਆਂ ਪੰਜਾਹ ਪਚਵੰਜਾ ਗਾਈਆਂ ਵੇਚ ਗਿਆ ਚਾਰ ਘੰਟਿਆਂ 'ਚ। ਉਹ ਚਾਰ ਘੰਟਿਆਂ 'ਚ ਬਾਈ ਜੀ ਢਿੱਲੋਂ ਸਾਹਿਬ ਇਹੋ ਜਿਹੇ ਕਬੂਤਰ ਦੇ ਬੱਚੇ ਵਿਕਦੇ ਆ।
ਠੀਕ ਹੈ ਜੀ।
ਦੇਖੋ ਵੀਰੇ, ਚਾਰ ਦੰਦ ਬੱਚਾ, ਚਾਰ ਦੰਦ ਬੱਚਾ ਵੀਰੇ, ਤਕਰੀਬਨ ਦੂਜਾ ਸੂਆ ਸੂੰਦੀ ਆ ਬਾਈ ਜੀ, ਹਜੇ ਵੀ ਇੱਕ ਹਫ਼ਤੇ ਦੀ ਕੱਚੀ ਆ।
ਦੋ ਮਿੰਟ ਰੋਕ ਕੇ ਲਾਉ ਮੇਰੇ ਬੈਕ ਕੋਲ ਤੇ।
ਜਿਹੜਾ ਵੀਰ ਮਰਜ਼ੀ ਲੈ ਜੇ, ਜਿਵੇਂ ਕਿਸੇ ਵੀਰ ਦੇ ਘਰੇ ਅਲਮਾਰੀ 'ਚ ਪਏ ਪੈਸੇ ਨਹੀਂ ਬੋਲਦੇ ਗਏ, ਇਹੋ ਜਿਹਾ ਜਦੋਂ ਵੀਰ ਦੇ ਘਰੇ ਨਾ ਖੜਾ ਹੁੰਦਾ ਨਾ, ਉਦੋਂ ਸੀਨਾ ਵੀਰੇ ਚੌੜਾ ਹੁੰਦਾ, ਜੋ ਚਾਰ ਚਾਰ ਦੋਸਤ ਆਉਂਦੇ ਆ ਵੀ ਠੀਕ ਆ ਨਾ ਖੜਾਗਾ।
ਚੀਜ਼ਾਂ ਬੋਲਦੇ ਆ।
ਬਾਕੀ ਆਪਣੇ ਧੀ ਪੁੱਤ ਆ ਵੀਰੇ, ਜਦੋਂ ਆਪਣੇ ਘਰੇ ਕਿੱਤਾਗਾ ਕੰਮ ਕਰਨ ਨੂੰ ਆਗਾ, ਤਾਂ ਧੀ ਪੁੱਤ ਫਿਰ ਗਲਤ ਸੰਗਤ 'ਚ ਕਿਹਦੇ ਹਿਸਾਬ ਨਾਲ ਜਾਊਗਾ? ਠੀਕ ਆ ਜੀ।
ਜੈ ਗੱਲ ਆ।
ਹਾਂਜੀ, ਆਪਣੇ ਬੱਚਿਆਂ ਨੂੰ ਵੀਰੇ ਕਾਰੋਬਾਰ ਕਰਕੇ ਦਿਓ। ਬਾਕੀ ਬਾਈ ਸਿਆਣੇ ਵੀ ਜਿਹੜੇ ਆਪਣੇ ਮੇਰੇ ਪਿਤਾ ਸਮਾਨ ਆਗੇ, ਉਹ ਮੈਨੂੰ ਸਬਾਸੇ ਦੇ ਕੇ ਜਾਂਦੇ ਵੀ ਜ਼ਮਾਨਾ ਖਿੱਚੀ ਚੱਲ, ਵੀ ਨਵੇਂ ਜ਼ਮਾਨੇ ਦਾ ਰੁਝਾਨ। ਬਾਕੀ ਢਿੱਲੋਂ ਸਾਹਿਬ, ਸੋਸ਼ਲ ਮੀਡੀਆ ਤੇ ਨਵੇਂ ਵੀਰਾਂ ਦਾ ਨਾ ਰੁਝਾਨ ਜ਼ਿਆਦਾ ਆਇਆ ਵਾ, ਤੇ ਇਹਦੇ ਵਿੱਚ ਜਿਹੜੇ ਵੀਰਾਂ ਦਾ ਬਾਹਰਲਾ ਸੀਗਾ ਜਾਣੀ ਦੀ ਜ਼ਿਆਦਾ ਧਿਆਨ ਹੁਣ ਇੱਧਰਲੇ ਪਾਸੇ ਨੂੰ ਆ ਗਿਆ। ਹਰ ਇੱਕ ਪਿੰਡ 'ਚ ਚਾਰ ਚਾਰ ਪੰਜ ਪੰਜ ਜਾਣੀ ਦੀ ਵੀਰੇ ਨਵੇਂ ਫਾਰਮ ਚੱਲ ਰਹੇ ਨੇ। ਬਾਕੀ ਵੀਰੇ ਅੱਜ ਦੇ ਟਾਈਮ ਦੇ ਵਿੱਚ ਕਿੱਤਾ ਵੀ ਬੈਸਟ ਕਿੱਤਾ ਹੈਗਾ।
ਸੋ ਜਿਹੜੇ ਆਪਾਂ ਪਸ਼ੂ ਵੇਚਦੇ ਆ, ਨਾਲ ਲੋਕਾਂ ਨੂੰ ਸ਼ੌਕ ਵੀ ਪੈਦਾ ਕਰਦੇ ਆ ਆਪਾਂ।
ਸ਼ੌਂਕ ਵੀ ਪੈਦਾ ਕਰਦੇ ਆ। ਕੱਲੀ ਗਊ ਆ ਵੀਰੇ ਜਿਹੜੀ ਸੂਏ ਦੇ ਵਿੱਚ ਪੈਸੇ ਪੂਰੇ ਕਰਦੀ ਆ, ਨਹੀਂ ਕੋਈ ਵੀ ਆਈਟਮ ਹੈ ਨਹੀਂ ਜਿਹੜੀ ਸਾਲ ਦੇ ਵਿੱਚ ਆਪਦੇ ਪੈਸੇ ਪੂਰੇ ਕਰਕੇ ਰੱਖਦੇ ਪਾਸੇ।
ਲੋਹਾ ਲੈ ਲਓ, ਉਹ ਵੀ ਘਟ ਜਾਂਦਾ।
ਘਟਦਾ ਵੀਰੇ। ਇਹ ਵੀਰੇ ਦੂਜਾ ਸੂਆ ਸੂੰਦੀ ਆ। ਇਹ ਕੱਚੀ ਐਵੇਂ ਨਹੀਂ ਲਈ, ਕਿਸੇ ਗੱਲ ਤੋਂ ਲਈ ਆ ਕੱਚੀ। ਇਹ ਕੱਚੀ ਵੀਰੇ ਐਵੇਂ ਨਹੀਂ ਲਈ ਗਈ। ਇਹਨੂੰ ਉਹੀ ਮਖਿਆਲ ਦੀ ਮੱਖੀ ਵਾਲਾ ਕੰਮ ਹੋ ਗਿਆ। ਜਦੋਂ ਮੇਰੇ ਜੌਹਰੀ ਨੂੰ ਚਿੰਬੜ ਗਏ ਫਿਰ ਵੀਰੇ ਉਹਨੇ ਸਕੈਨ ਕਰਤਾ, ਇਹ ਤੋਂ ਪਾਸੇ ਕਰਨੇ ਮੈਨੂੰ ਔਖੇ ਹੋ ਗਏ। ਬੈੜ ਲੈ ਕੇ ਨਿਕਲਿਆ ਬਾਈ ਦੇ ਘਰੋਂ।
ਠੀਕ ਹੈ।
ਕੱਚੀ ਪੰਦਰਾਂ ਦਿਨ ਦੀ ਆ ਇਹ ਬੈੜ ਵੀਰੇ, ਮੂੰਹੋਂ ਬੋਲੂਗੀ, ਸਾਡੀ ਵੀ ਕੱਲ ਨੂੰ ਵਿਕੂਗੀ, ਇਹਨੂੰ ਜੌਹਰੀ ਬੱਚਾ ਲਿਜਾਊਗਾ ਜੀ। ਲਿਆਓ ਵੀਰੇ ਕੱਢੋ ਥੋੜਾ ਸਰਪੰਚ ਸਾਹਿਬ, ਜਲਦੀ ਕਰਦਾ ਕਰੋ।
ਤੇ ਲੇਵੇ ਆਪਾਂ ਦੇਖਿਆ, ਲੇਵੇ ਸਾਰੇ ਫਾੜੀ ਵਾਲੇ ਹੀ ਆ।
ਬਾਈ ਜੀ ਲੇਵੇ ਇਹੋ ਜਿਹੇ ਲਾਉਣੇ ਆ, ਉਹੀ ਗੱਲ ਫੇਰ ਆ ਗਈ ਬਾਰ-ਬਾਰ। ਅਸੀਂ ਵੀਰੇ ਗਊ ਮਾਤਾ ਉਹ ਲੈਣੀ ਹੁੰਦੀ ਆ ਤਾਂ ਚਾਰ ਸਪੇਰੋ ਸਕੈਨ ਕਰਕੇ ਵੀ ਇਹ ਆਪਣੀ ਕਾਇ ਮਿੰਟਾਂ 'ਚ ਵਿਕੂਗੀ। ਸਾਡਾ ਘੰਟਿਆਂ ਦਾ ਸਿਸਟਮ ਨਹੀਂ ਹੁੰਦਾ, ਮਿੰਟਾਂ 'ਚ ਵੀਰੇ ਉਹ ਵਿਕੂਗੀ ਜਿਹੜੀ ਆਪਣੀ ਕੁਆਲਿਟੀ ਸਾਫ਼ ਆ ਤੇ ਰੇਟ ਜਾਇਜ਼ ਆ। ਸਿਆਣੇ ਦੀ ਕਹਾਵਤ ਆ ਵੀ ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦੀਆਂ, ਬੇਭਾ ਬਾਈ ਜੀ ਸਿਉਣਾ ਨਹੀਂ ਵਿਕਦਾਗਾ।
ਜਿਵੇਂ ਹੁਣ ਇੱਕ ਆਪਾਂ ਇਹਨਾਂ ਦੀ ਗੱਲ ਕਰੀਏ, ਤੁਹਾਡੀ ਗੱਲ ਵਿਚਾਲਿਆ ਪਚਵੰਜਾ ਨਾਲ ਇਕੱਠੇ ਕਰਿਆ, ਜੇ ਪਚਵੰਜਾ ਦੇਖੇ ਪਚਵੰਜਾ ਹੀ ਖਰੀਦੇ ਕਿ ਗਾਂ ਫਿਰ ਢਾਈ ਤਿੰਨ ਸੌ ਦੇਖੀ ਹੋਊ ਤੁਸੀਂ?
ਹਾਂਜੀ ਬਾਈ ਜੀ, ਗਾਂ ਤਾਂ ਇਹ ਮੰਨੋ ਰੋਜ਼ ਦੀ ਸੌ ਗਾਂ ਦੇਖਦੇ ਆ, ਉਹਦੇ ਵਿੱਚੋਂ ਦਸ ਨਿਕਲਦੀਆਂ ਨੇ।
ਠੀਕ ਹੈ।
ਜਿਹੜਾ ਅਸੀਂ ਛੇ ਦਿਨਾਂ ਬਾਅਦ ਲਾਟ ਬੋ ਪਾਉਣੇ ਆ, ਉਹ ਐਵੇਂ ਹੀ ਕੱਢਦੇ ਆਂਗੇ। ਸਵੇਰ ਚਾਰ ਵਜੇ ਗੱਡੀਆਂ ਦੋ ਤੁਰ ਪੈਂਦੀਆਂ ਨੇ ਤੇ ਰਾਤ ਦੇ ਦਸ ਵਜੇ ਘਰੇ ਵੜਦੀਆਂ ਨੇ।
ਇਹ ਨਹੀਂ ਹੈਗਾ ਸੀਟ ਤੇ ਹੀ ਸੌਣਾ ਪੈਂਦਾ, ਜਿਹੜੇ ਰਾਤ ਨੂੰ ਚਾਰ ਘੰਟੇ ਸੌਂਗੇ ਸੌਂਗੇ, ਦਿਨੇ ਸੀਟ ਤੇ ਹੀ ਸੌਣਾ ਪੈਂਦਾਗਾ।
ਫੇਰ ਇਕੱਠੀਆਂ ਹੁੰਦੀਆਂ।
ਭਰਾਵਾਂ ਨੇ ਇੰਨਾ ਪਿਆਰ ਦਿੱਤਾਗਾ, ਦਿਲ ਦੀਆਂ ਗਹਿਰਾਈਆਂ ਵਿੱਚੋਂ ਆਪਾਂ ਭਰਾਵਾਂ ਦਾ ਸ਼ੁਕਰਗੁਜ਼ਾਰ ਆ। ਸਾਡੇ ਕੋਲ ਸ਼ਬਦ ਨਹੀਂ ਹੈਗਾ ਧੰਨਵਾਦ ਕਰਨ ਨੂੰ। ਬਾਕੀ ਵੀਰ ਆਪਾਂ ਨੂੰ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹਿਣ, ਆਪਾਂ ਉਹਨਾਂ ਦੀ ਉਮੀਦਾਂ ਦੇ ਇਸੇ ਤਰ੍ਹਾਂ ਢਿੱਲੋਂ ਸਾਹਿਬ ਖਰੇ ਉਤਰਦੇ ਰਵਾਂਗੇ। ਕੰਮ ਓਨਾ ਚਿਰ ਕਰਾਂਗੇ ਜਿੰਨਾ ਚਿਰ ਸਾਫ਼ ਹੋਇਆ। ਜਿੱਦੇ ਕੰਮ ਵੱਸੋਂ ਬਾਹਰ ਹੁੰਦਾ ਤੇ ਛੱਡ ਕੇ ਪਾਸੇ ਹੋ ਜਾਂਗੇ ਜੀ। ਕੱਢ ਵੀਰੇ ਬੂਟੇ ਵੀਰ। ਇਹ ਵੀਰ ਜੀ ਦੂਜਾ ਸੂਆ ਸੂੰਦੀ ਆ ਬੈੜ, ਰਾਤ ਆਈ ਆ ਫਾਰਮ ਦੇ ਵਿੱਚੋਂ ਆ, ਥੋੜੀ ਜਿਹੀ ਗੱਡੀ ਦੇ ਵਿੱਚ ਪਾਉਣ ਦੇ ਵਿੱਚ ਭਲਾ ਕਰ ਗਈ ਆ।
ਠੀਕ ਹੈ,
ਬਾਕੀ ਬੱਸੀ ਇੰਨੀ ਕੁ ਖਰੀ ਆ, ਗੱਲ ਨਹੀਂ ਛੱਡ ਦਿਓ।
ਠੀਕ ਹੈ।
ਜਿਹੜਾ ਬਾਈ ਦੇ ਆਪਾਂ ਰੈਸਟ ਕਰਾਉਣੇ ਹੁੰਦੇ ਆ, ਲਾ ਵੀਡੀਓ ਤੋਂ ਆਪਾਂ ਦੂਏ ਦਿਨ ਦੀ ਇੱਕ ਦਿਨ ਰੈਸਟ ਕਰਾਉਣੇ ਆ ਨਾ, ਉਹ ਰੈਸਟ ਕਰਾਉਣ ਦਾ ਸਿਸਟਮ ਐਂ ਹੁੰਦਾ, ਕਿਉਂਕਿ ਅੱਜ ਸਵੇਰ ਚਾਰ ਵਜੇ ਠਾ ਲੀਆਂ ਵੀਰੇ ਇਹ, ਉਦੋਂ ਨਮਾਈ ਜਾਂਦੇ, ਹੁਣ ਦਸ ਵੱਜ ਗਏ, ਯਾਨੀ ਮਾਲ ਦੀ ਥੋੜੀ ਜਿਹੀ ਹਮਾਈ ਜ਼ਿਆਦਾ ਹੋ ਜਾਂਦੀ ਆ।
ਪੰਜ ਮਿੰਟ ਲਾਉਣਾ ਵੀਰੇ, ਵੀਡੀਓ ਬਣਾਈ ਜਾਂਦਾ ਮੈਂ। ਠੀਕ ਹੈ,
ਫਿਰ ਆਪਾਂ ਇੱਕ ਦਿਨ ਦਾ ਵੀਰਾਂ ਤੋਂ ਰੈਸਟ ਮੰਗਦੇ ਆਂਗੇ। ਇਹ ਰੈਸਟ ਆਪਾਂ ਇਸੇ ਕਰਕੇ ਮੰਗਦੇ ਆ ਬਈ ਜਾਣੀ ਦੀ ਆਪਣਾ ਇੱਕ ਦਿਨ ਵੀਰੇ ਮਾਲ ਆਪਣਾ ਯਾਨੀ ਰੈਸਟ ਕਰਕੇ ਮਾਲ ਦਿਸੇ ਵੀਰਾਂ ਨੂੰ।
ਠੀਕ ਹੈ। ਪੰਜ ਮਿੰਟ ਰੁਕ ਕੇ ਲਾਉਣਾ ਵੀਰੇ, ਵੀ ਦਮ ਲੈ ਲੈਂਦਾ ਹਨਾ।
ਹਾਂ, ਬਾਕੀ ਤੋਕੜ ਬੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਚੀਆਂ ਵਾਲਾ ਵੀਰ ਨਾ ਫੋਨ ਲਾਵੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਜਿਹੜੇ ਵੀਰ ਨੇ ਇੱਕ ਬੈੜ ਮੰਗ ਲਈ ਸਾਥੋਂ, ਉਹਦੀ ਅੱਧਾ ਘੰਟਾ ਵੇਟ ਹੁੰਦੀ ਆ, ਉੱਪਰ ਦੀ ਕਿਸੇ ਨੂੰ ਵੀ ਅਸੀਂ ਮੁੱਲ ਨਹੀਂ ਕਰਦੇਗੇ। ਜਿਹੜਾ Chhiniwal Kalan Dairy Farm ਤੇ ਇੱਕ ਵਾਰ ਆ ਗਿਆ, ਆਓ, ਇੱਥੇ ਆਉਣ ਦਾ ਕੋਈ ਮੁੱਲ ਨਹੀਂ। ਨਗ ਵੀਰੇ ਦੇ ਕੇ ਮੋੜੀ ਦਾ, ਖੁੰਡ ਤੇ ਬੈਠੇ ਵਿੱਚ ਵੀਰ ਚਲੋ ਕੋਈ ਜਿਹੜਾ ਆਇਆ ਨਹੀਂ ਹੁੰਦਾ ਕੁਛ ਵੀ ਬੋਲਦੇ, ਪਰ ਜਿਹੜਾ Chhiniwal Kalan Dairy Farm ਤੇ ਇੱਕ ਵਾਰ ਆਊਗਾ, ਉਹ ਦਸ ਸੱਜਣ ਸਾਡੇ ਕੋਲੇ ਦੁਬਾਰਾ ਭੇਜੂਗਾ ਵੀਰੇ, ਜੱਫੀ ਪਾ ਕੇ ਮਿਲਦੇ ਆ। ਅਸੀਂ ਕਦੇ ਵੀ ਜ਼ਿੰਦਗੀ 'ਚ ਗਾਂ ਵੇਚਣਾ ਸਾਡਾ ਹਿਸਾਬ ਨਹੀਂ ਹੁੰਦਾਗਾ। ਜਿਹੜੇ ਵੀਰ ਆਉਂਦੇ ਉਹ ਆਪਦੇ ਫਾਰਮ ਤੇ ਆਉਂਦੇ ਆ, ਜਿੱਥੇ ਗਊ ਜਾਣੀ ਹੁੰਦੀ ਸਾਡੇ ਉਹ ਆਪਦੇ ਘਰੇ ਜਾਣੀ ਹੁੰਦੀ ਆ।
ਠੀਕ ਹੈ, ਇਹਨੇ ਡਿਟੇਲ ਦੱਸ ਦਿਓ, ਬਾਹਲੀ ਲੰਬੀ ਹੋ ਜੂ ਫਿਰ।
ਮਾੜੀ ਜਿਹੀ ਤੋੜ ਦਈਏ ਜੀ, ਤੇ ਆਹ ਤੋਂ ਨਾ ਤਰੋ ਖਿੱਚਦੇ ਆ, ਆਪਾਂ ਉਦਾਂ ਹੀ ਬੋਲ ਦੇਣੇ ਆ। ਆਹ ਕੱਢ ਦਿਓ ਬਾਹਰ ਸੀਰੇ।
ਠੀਕ ਹੈ, ਠੀਕ ਹੈ,
ਇਹ ਵੀਰੇ ਢਿੱਲੋਂ ਸਾਹਿਬ ਸੂਆ ਤਾਂ ਦੂਜਾ ਸੂੰਦੀ ਆ, ਪਰ ਅਸੀਂ ਤੀਜਾ ਮੰਨ ਲਈ।
ਠੀਕ ਹੈ।
ਜਿਹੜਾ ਮਰਜ਼ੀ ਲੈ ਜਾਏ ਵੀਰੇ, ਪੈਂਤੀ ਲੀਟਰ ਦੁੱਧ ਦਾ ਚਵਾ ਕੇ ਦੇ ਦਿਆਂਗੇ, ਫਾਰਮ ਦੇ ਵਿੱਚੋਂ ਲਈ ਆ, ਮਸ਼ੀਨ ਤੇ ਲੱਗੀ ਆਈ ਆ, Full body weight।
Full size, full body weight.
ਆਹ ਕੱਢੋ ਬਾਈ ਜੀ, ਪੈਂਤੀ ਵਾਲੀ ਵੀਰੇ ਇਹ ਆ ਗਈ।
ਠੀਕ ਹੈ। ਪੈਂਤੀ ਕਿਲੋ ਦੁੱਧ ਵਾਲੀ ਤੇ ਨਾੜਾਂ ਨਾਲ ਗੁੱਦੀ ਪਈ ਆ।
ਬਿਲਕੁਲ ਵੀਰੇ।
ਰੂਟਾਵੇਟਰ ਦੇ ਖੁਰਪਿਆ ਗਿਣਨ ਤੇ ਟਾਈਮ ਲੱਗਦਾ, ਇਹਦੇ ਨਾੜਾਂ ਗਿਣਨ ਤੇ ਵੀ ਵੀਹ ਮਿੰਟ ਲੱਗਣਗੇ, ਐਨਕ ਲਾਉਣੀ ਪਊਗੀ। ਤੇ ਫਿਟਿੰਗ ਵਾਲਾ ਲੇਵਾ ਜਮਾ ਸਾਫ ਸੁਥਰਾ, ਸਾਈਜ਼ ਬਿਊਟੀ ਸਾਰੇ ਪਾਸਿਓਂ, ਕਿਸੇ ਪਾਸਿਓਂ ਹੱਥ ਤਰਾਣੀ ਇਦਾਂ ਦੇ। ਆਹ ਦੇਖੋ ਜਮਾ। ਸੋ ਭਾਰਤ ਦਾ ਨਕਸ਼ਾ ਭਾਵੇਂ ਨਾਲ ਲੈ ਆਓ, ਇਹ ਨਾ ਗੱਲ ਵੀ ਕਹਿ ਢਿੱਲੋਂ ਭਾਰਤ ਦਾ ਨਕਸ਼ਾ ਹਰ ਇੱਕ ਨੂੰ ਕਹਿੰਦਾ, ਜਿੱਥੇ ਨਕਸ਼ਾ ਦੀਨਾ ਤਾਂ ਉੱਥੇ ਹੀ ਬੋਲਿਆ ਜਾਂਦਾ ਜਮਾ।
ਬਾਕੀ ਬਾਈ ਜੀ ਸਾਡਾ ਨਾ ਮਾਲ ਕੱਲਾ ਗਿਣਤੀ ਨਹੀਂ ਕਰੀ ਹੁੰਦੀਗੀ। ਜਿਵੇਂ ਕੋਈ ਵੀ ਕਿੱਤਾ ਜਾਂ ਸਰਪੰਚ ਬਣਨਾ ਜਾਂ ਕੋਈ ਐਮਐਲਏ ਬਣਨਾ, ਕੁਝ ਵੀ ਬਣਨਾ ਜਾਂ ਕਦੇ ਕਾਮਯਾਬ ਹੋਣਾ, ਉਹ ਹੋਣ ਦੇ ਲਈ ਤਾਂ ਔਖਾ ਹੈਗਾ ਹੀ ਹੈਗਾ, ਉੱਥੇ ਜਾ ਕੇ ਉਹ ਚੀਜ਼ ਸੰਭਾਲਣੀ ਬਹੁਤ ਔਖੀ ਆ। ਅਸੀਂ ਅੱਜ ਜਾਣੀ ਦੀ ਅੱਜ ਅਸੀਂ ਆਪਦੇ ਆਪ, ਚਲੋ ਅਸੀਂ ਨਹੀਂ ਕਹਿੰਦੇ, ਸਾਨੂੰ ਬਾਈ ਕਹਿੰਦੇ ਵੀ ਤੁਹਾਨੂੰ ਦੂਰ ਦੂਰ ਤੱਕ ਲੋਕ ਜਾਣਦੇ ਆ, ਤੁਸੀਂ ਚੈਂਪੀਅਨ ਹੋ, ਅਸੀਂ ਨਹੀਂ ਕਹਿੰਦੇ, ਪਰ ਅਸੀਂ ਬਾਈਆਂ ਦੇ ਕਹਿਣ ਦੇ ਮੁਤਾਬਕ ਇਹ ਚੀਜ਼ ਨੂੰ ਇਸੇ ਤਰ੍ਹਾਂ ਸੰਭਾਲ ਕੇ ਰੱਖਣੀ ਹੈਗੀ।
ਜਾਇਜ਼ ਗੱਲ।
ਇਹ ਕਹਿਣ ਦੀ ਗੱਲ ਨਹੀਂ ਗੀ। ਇਹ ਸਿਆਲ ਦਾ ਬਾਈ ਜੀ ਪਹਿਲਾ ਲਾਟ ਆ ਪਚਵੰਜਾ ਗਾਵਾਂ ਦਾ। ਅਸੀਂ ਅੱਗੇ ਚੜ੍ਹਦੇ ਅੱਸੂ ਸ਼ੁਰੂ ਕਰਦੇ ਹੁੰਨੇ ਆ। ਇੱਕ ਯਾਰ ਸੌ ਗਾਂ ਤੇ ਲਿਜਾਣ ਦਾ ਮਨ ਦਾ ਸਾਡਾ ਟੀਚਾ ਹੈਗਾ ਢਿੱਲੋਂ ਸਾਹਿਬ।
ਠੀਕ ਹੈ, ਤੇ ਆਉਣ ਰੁੱਤ ਦੇ ਹਿਸਾਬ ਨਾਲ ਜਮਾ ਹਨਾ, ਜਿਹੇ ਜੀ ਚੀਜ਼ ਮਰਜ਼ੀ ਮੰਗੋ ਹੁਣ ਤਾਂ।
ਹਾਂਜੀ ਬਿਲਕੁਲ ਵੀਰੇ, ਵਿਸਾਖੀ ਤੇ ਕਰਾਈ ਜਾਵਾਂਗੇ, ਸੌ ਗਾਂ ਤੇ ਗਾਂ ਲਿਜਾਵਾਂਗੇ ਆਪਾਂ ਇੱਕ ਯਾਰ। ਇਹ ਕਹਿਣ ਦੀਆਂ ਗੱਲਾਂ ਨਹੀਂ, ਪਰ ਨਗ ਹਜ਼ਾਰ ਕਰ ਦੇਣਾ ਇੱਕ ਯਾਰ, ਬਸ ਹਜ਼ਾਰ ਰੁਪਏ ਦੀ ਕਮਾਈ ਤੇ ਨਗ ਵੇਚਾਂਗੇ।
ਠੀਕ ਹੈ,
ਆਹ ਦੇਖ ਸਕਦੇ ਹੋ ਵੀਰੇ, ਐਰ ਸਿਰ ਦੂਜਾ ਸੂਆ, ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਬਾਈ ਤੋਂ ਤੇਈ ਲੀਟਰ ਦੁੱਧ ਕੱਢਣਾ, ਠੰਡੀ ਸੀਲ ਆ, ਬੱਚਾ ਧਰ ਦੂਗੀ ਹੱਥ ਸਵੇਰੇ।
ਬਰਫੀ ਆ ਜਮਾ। ਠੀਕ ਹੈ,
ਜਿਹੜਾ ਮਾਲ ਆ ਤਕਰੀਬਨ ਢਿੱਲੋਂ ਸਾਹਿਬ ਸਾਡੇ ਕੋਲੇ ਜਾਣੀ ਦੀ ਬੱਤੀ ਤੋਂ ਤੇਤੀ ਨਗਾਂ ਦਾ ਬਾਇਓਡਾਟਾ ਮੂਹਰੋਂ ਲਿਖਤੀ ਰੂਪ ਚ ਮਿਲਿਆਗਾ, ਉਹ ਲਿਖਤੀ ਰੂਪ ਚ ਦੇਵਾਂਗੇ। ਆਹ ਦੇਖ ਸਕਦੇ ਹੋ ਵੀਰੇ, ਹੋ ਸਕਦਾ ਤੀਜਾ ਹੀ ਹੋਵੇ ਇਹ, ਉਹ ਦੂਜਾ ਲੱਗਦੀ ਆ, ਚਲੋ ਤੀਜਾ ਹੋਵੇ।
ਐਰ ਸ਼ਹਿਰ। ਠੀਕ ਹੈ, ਠੀਕ ਹੈ,
ਆਪਾਂ ਬਾਈ ਨਾ ਕਦੇ ਸੂਆ ਲੁਕੋਈਏ, ਨਾ ਕਦੇ ਦੁੱਧ ਲੁਕੋਈਏ। ਆਹ ਦੇਖ ਸਕਦੇ ਹੋ ਗੋਲ। ਬਾਕੀ ਵੀਰੇ ਬਿਊਟੀ ਪਾਰਲਰ ਦਾ ਦੂਰ ਆ, ਸਾਥੋਂ ਮਾਲ ਨਮਾਇਆ ਨਹੀਂ ਜਾਂਦਾਗਾ। ਆਹ ਦੇਖ ਸਕਦੇ ਹੋ, ਇੱਧਰ ਦੀ ਮਾੜਾ ਜਿਹਾ ਆ ਜਾਓ, ਮੋਟਾ ਜਿਹਾ ਮਰਵਾ ਦਿਓ ਕੈਮਰਾ, ਕਿਉਂਕਿ ਮਾਲ ਵੀਰੇ ਜਿੱਧਰ ਜਾਵੋਗੇ ਮਗਰਲਾ ਗਰਾਊਂਡ ਵੀ ਫੁੱਲ ਹੈਗਾ, ਜਿੱਧਰ ਜਾਵੋਗੇ ਮਾਲ ਹੀ ਮਾਲ ਖੜਾ ਵੀਰੇ। ਗਊ ਮਾਤਾ ਦੇਖ ਸਕਦੇ ਹੋ ਵੀਰੇ, ਚਾਰ ਦੰਦ ਬੱਸੀ, ਇੱਕ ਹਫ਼ਤੇ ਦੀ ਕੱਚੀ।
ਠੀਕ ਹੈ।
ਆਹ ਛੇ ਦੰਦ ਬੱਸੀ ਵੀਰੇ, ਦੂਜਾ ਸੂਆ, ਉਹ ਵੀ ਦੂਜਾ ਗਈ। ਛੇ ਦੰਦ ਬੱਸੀ ਕੱਚੀ ਆ ਵੀਰੇ, ਚਲੋ ਹੈਗੀ ਆ ਦਸ ਦਿਨ ਦੀ, ਬਾਕੀ ਰੁੱਤ ਚ ਆਉਣਗੀਆਂ ਵੀਰੇ।
ਕੱਚੀਆਂ ਕੱਚੀਆਂ ਗੱਲੀਆਂ ਹਨਾ।
ਦੇਖੋ ਬੱਸੀਆਂ ਨਿਖਰੀਆਂ ਮੈਂ ਕੱਦ ਵੇਲ ਵਾਲੀਆਂ ਬਾਈ ਜੀ।
ਠੀਕ ਹੈ,
ਜਿਹੜਾ ਵੀਰ ਆ ਗਿਆ ਇੱਕ ਖਰੀਦਣ ਆਇਆ ਨਾ, ਉਹ ਦੋ ਲੈ ਕੇ ਜਾਂਦਾ। ਢਿੱਲੋਂ ਸਾਹਿਬ ਇਹੋ ਜਿਹੇ ਭਾਅ ਹੁੰਦੇ ਆਪਣੇ। ਆਹ ਦੇਖ ਸਕਦੇ ਹੋ ਵੀਰੇ, ਬਾਈ ਤੋਂ ਤੇਈ ਲੀਟਰ ਦੁੱਧ ਰੈਡੀ ਆ। ਜਿਹੜਾ ਵੀਰੇ ਆਪਣੇ ਕੋਲ ਬਾਈ ਗਾਈਆਂ ਸੂਈਆਂ ਨੇ, ਸਤਾਰਾਂ ਮਗਰ ਬੱਸੀਆਂ, ਸਿਰਫ ਪੰਜ ਬੱਸੇ ਆ, ਕਿਉਂਕਿ ਸੈਕਸਰ ਸੀਮਨ ਜ਼ਿਆਦਾ ਲੱਗਿਆ ਹੁੰਦਾ। ਦੂਜਾ ਸੂਆ ਵੀਰੇ, ਐਰ ਸੈਰ ਛੇ ਦੰਦ, ਆਹ ਇੱਕ ਹਫ਼ਤੇ ਦੀ ਕੱਚੀ ਆ। ਠੀਕ ਆ ਜੀ।
ਇੱਕ ਹਫ਼ਤੇ ਦੀ ਕੱਚੀ ਆ ਤੇ ਫਿੱਟ ਫਾੜ ਜਮਾ, ਜਿਹੜੇ ਮੰਨ ਕੇ ਚੱਲੋ ਵੀ ਇੱਕ ਗਾਂ ਰੱਖਣਾ ਦੁੱਧ ਪੀਣ ਨੂੰ।
ਹਾਂਜੀ, ਬਿਨਾਂ ਨਮਾਉਣ ਤੋਂ ਵੱਡੇ ਕੱਦ ਵਾਲੀ ਢਿੱਲੋਂ ਸਾਹਿਬ ਦੇਖ ਸਕਦੇ ਹੋ, ਛੇ ਦੰਦ ਆ, ਇਹ ਵੀ ਇੱਕ ਹਫ਼ਤੇ ਦੀ ਕੱਚੀ ਆ, ਦੇਖ ਸਕਦੇ ਹੋ। ਥਣ ਸਾਰਾ ਡਬਲ ਹੁੰਦਾ, ਅਗਲਾ ਹੱਥੀ ਚੋਲੇ, ਮਸ਼ੀਨੀ ਚਵਾਈ ਨਾ ਚੋਲੇ।
ਠੀਕ ਹੈ।
ਬਾਕੀ ਅੰਦਰ ਆ ਜਾਓ ਵੀਰੇ, ਦਸ ਹੱਥ ਮਰਵਾ ਦੇਣੇ ਆ।
ਸੋਬਰੋ ਮੇਲਾ ਭਰਿਆ ਪਿਆ ਜਮਾ, ਜਿਵੇਂ ਸਬਜ਼ੀ ਦੀ ਮੰਡੀ ਤੇ ਜਾ ਵੜਦੇ ਆ ਕਨਫਿਊਜ਼ ਹੋ ਜਾਂਦੇ ਆ ਵੀ ਕਿਹੜੀ ਚੀਜ਼ ਲਈਏ, ਇੱਥੇ ਆ ਕੇ ਕਨਫਿਊਜ਼ ਹੋਵੋਗੇ, ਹਰ ਇੱਕ ਪ੍ਰਕਾਰ ਦਾ ਪਸ਼ੂ ਹਾਜ਼ਰ ਆ।
ਸਰਪੰਚ ਸਾਹਿਬ ਆਇਓ। ਆਹ ਦੇਖੋ ਵੀਰੇ, ਬੰਦਾ ਵਿੱਚ ਲੁਕਦਾ, ਕਹਿਣ ਦੀ ਗੱਲ ਨਹੀਂ ਜੀ। ਪੰਜ ਪੰਜ ਫੁੱਟ ਤੋਂ ਉੱਪਰ ਕੱਦ ਵਾਲੀਆਂ ਵਹਿੜਾਂ ਵੀਰੇ, ਵੀਹ ਦਿਨ ਦੀ ਕੱਚੀ ਆ ਬਾਈ ਜੀ, ਵੀਹ ਦਿਨ ਦੀ ਕੱਚੀ ਆ, ਭਾਅ ਸਿਰ ਮਿਲੀ ਆ, ਛੇ ਦੰਦ ਦਾ ਭਾਅ ਸਿਰ ਦੇ ਦਿਆਂਗੇ। ਦੋ ਦੰਦ ਬੱਚਾ ਵੀਰੇ, ਬਾਈ ਤੋਂ ਤੇਈ ਕਿਲੋ ਦੁੱਧ ਆ ਜੀ, ਦੋ ਦੰਦ ਥੱਲੇ, ਸੂਈ ਸਵਾਈ ਆ।
ਠੀਕ ਹੈ।
ਬਾਕੀ ਜਿੰਨਾ ਮਾਲ ਆ ਦੋ ਚਾਰ ਦਿਨ ਦੇ ਵਿੱਚ ਵਾਲਾ ਸਾਰਾ ਤਾਜ਼ਾ ਮਾਲ ਆ, ਹਜੇ ਕੱਚਾ ਦੁੱਧ ਬੋਲੇ ਚ ਆ, ਦੁੱਧ ਏਦੂ ਵੀ ਵਧਣਗੀਆਂ। ਆ ਵੀ ਵੀਰੇ ਚਾਰ ਦੰਦ ਬੱਚਾ, ਪੰਜ ਸੱਤ ਦਿਨ ਦੇ ਵਿੱਚ ਸੂਣ ਵਾਲਾਗਾ। ਮਾਲ ਉਹ ਲਵਾਂਗੇ ਵੀਰੇ ਜਿਹੜਾ ਹੱਥ ਫੜਿਆ ਠੰਡਾ ਸੀਲ।
ਸੋਰੀ ਅੰਦਰੋਂ ਤੀਜੇ ਨੰਬਰ ਤੇ ਦੇਖੀ ਜਾਂਦੇ ਆ, ਜਿਹੜੇ ਵੀਰ ਕਹਿੰਦੇ ਵੀ ਕੱਚੀ ਵਹਿੜ ਲੈਣੀ ਆ, ਥੋੜੀ ਗੱਲ ਲੇਵਾ ਵੀ ਡਾਕਟਰ ਤੋਂ ਬਚਾ ਰਹੇ ਜੇ ਸਾਡਾ, ਉਹ ਤਰ੍ਹਾਂ ਦੀਆਂ ਵਹਿੜਾਂ ਸਾਰੀਆਂ ਹੀ ਜਿੰਨੀਆਂ ਹੈਗੀਆਂ।
ਹਾਂਜੀ ਹਾਂਜੀ ਵੀਰੇ, ਆ ਵੀਰੇ ਸੂਈ ਸਵਾਈ ਆ, ਤੇਈ ਤੋਂ ਚੌਵੀ ਕਿਲੋ ਦੁੱਧ ਦੇ ਥੱਲੇ ਰੈਡੀ ਆ, ਛੇ ਦੰਦ ਦਾ ਦੂਜਾ ਸੂਆ।
ਠੀਕ ਹੈ ਜੀ।
ਹਾਂਜੀ, ਇਹਦੇ ਥੱਲੇ ਵੀਰੇ ਚੌਦਾਂ ਕਿਲੋ ਹੋਊਗਾ। ਇਹ ਪਰਤੇ ਵਾਲਾ ਮਾਲ ਹੈ, ਪੰਜਾਹ ਆ ਗਿਆ ਮਾਲ ਜੀ, ਪੰਜਾਹ ਦੇ ਭਾਅ ਚ ਦੇ ਦਿਆਂਗੇ, ਛੱਡ ਦਿਆਂਗੇ ਹਜ਼ਾਰ ਖੰਡ ਵੀਰ ਨੂੰ।
ਕਹਿੰਦਾ ਬਾਪ
ਆ ਵੀਰੇ ਦੋ ਦੰਦ ਬੱਚਾ ਆ ਗਿਆ, ਆ ਦੇਖ ਸਕਦੇ ਹੋ, ਸੋਲਾਂ ਕਿਲੋ ਰੈਡੀ ਹੈ ਥੱਲੇ, ਸੋਲਾਂ ਕਿਲੋ।
ਸੋਲਾਂ ਕਿਲੋ।
ਸਰਪੰਚ ਸਾਹਿਬ ਵੀ ਹੋਊਗਾ ਚਲੋ ਅਠਾਰਾਂ ਕਿਲੋ ਮੰਨ ਲਓ। ਇਹ ਵੀਰੇ ਅਠਾਰਾਂ ਕਿਲੋ ਐ ਸਰ, ਦੂਜਾ ਸੂਆ, ਚਾਰ ਦਿਨ ਦੀ ਸੂਈ।
ਸੂਈ ਸਵਾਈ।
ਆ ਆ ਗਈ ਵੀਰੇ ਬੈੜ, ਇਹ ਵੀ ਪਰਤੇ ਚ ਦੇ ਦਿਆਂਗੇ, ਪਰ ਦੁੱਧ ਦੇ ਥੱਲੇ ਅਠਾਰਾਂ ਕਿਲੋ ਆ ਜੀ, ਅਠਾਰਾਂ ਕਿਲੋ ਆ। ਉਦੋਂ ਅੱਗੇ ਆ ਗਿਆ ਵੀਰੇ ਦੋ ਦੰਦ ਬੱਚਾ, ਤਾਜੀ ਸੂਈ ਆ, ਪਰ ਇਹ ਥੱਲੇ ਬਾਰਾਂ ਕਿਲੋ ਹੀ ਆ। ਵੀਹ ਨਹੀਂ ਕਹਿਣਾ ਹਰ ਇੱਕ ਥੱਲੇ, ਹਜੇ ਬਹੁਤ ਚੱਲੀ ਆ, ਬਾਰਾਂ ਕਿਲੋ ਹੀ ਆ, ਪਰ ਦੁੱਧ ਦੇ ਦੂਗੀ ਸੋਲਾਂ ਸਤਾਰਾਂ ਕਿਲੋ ਜੀ। ਉਦੋਂ ਅੱਗੇ ਆ ਗਈ ਬੱਸੀ ਵੀਰੇ, ਸਤਾਈ ਤੋਂ ਅਠਾਈ ਕਿਲੋ ਕੰਡੇ ਦਾ ਰੈਡੀ ਆ, ਤਿੰਨ ਦਿਨ ਦੀ ਸੂਈ ਆ, ਦੁੱਧ ਤੀਹ ਲੀਟਰ ਚਵਾ ਕੇ ਦੇਵਾਂਗੇ ਜਿੱਦੇ ਨੂੰ ਪਰਸੋਂ ਨੂੰ ਲਾਟ ਆਪਣਾ। ਡੰਗ ਦਾ ਪੰਦਰਾਂ ਕਿਲੋ ਢਿੱਲੋਂ ਸਾਹਿਬ। ਦੇਖੋ ਬੱਸੀ ਕਬੂਤਰ ਦਾ ਬੱਚਾ ਹੀ ਆ ਗਈ। ਉਦੋਂ ਅੱਗੇ ਆ ਗਈ ਤੀਜਾ ਸੂਆ, ਇਹ ਥੱਲੇ ਵੀ ਵੀਹ ਕਿਲੋ ਰੈਡੀ ਆ ਵੀਰੇ, ਠੀਕ ਆ ਜੀ। ਉਦੋਂ ਅੱਗੇ ਆ ਗਈ ਤੀਜਾ ਸੂਆ, ਵੱਡੇ ਕੱਦ ਦੇ ਬਿੱਲ, ਇਹਦੇ ਥੱਲੇ ਵੀਰੇ ਤੇਈ ਤੋਂ ਚੌਵੀ ਕਿਲੋ ਆ ਢਿੱਲੋਂ ਸਾਹਿਬ, ਤੇਈ ਤੋਂ ਚੌਵੀ ਕਿਲੋ ਆ ਜੀ। ਉਦੋਂ ਅੱਗੇ ਆ ਗਈ ਅਠਾਰਾਂ ਕਿਲੋ ਬਾਈ ਜੀ ਸੂਈ ਸਵਾਈ। ਉਦੋਂ ਅੱਗੇ ਵੀਰੇ ਖੀਰਾ ਬੱਚਾ ਆ ਗਿਆ, ਇਹ ਥੱਲੇ ਸੋਲਾਂ ਕਿਲੋ ਹੋਊਗਾ।
ਕਾਫੀ ਕਲਰ ਜਰਸੀ।
ਹਾਂ, ਖੀਰਾ ਬੱਚਾ ਆ ਗਿਆ, ਕਾਫੀ ਕਲਰ, ਇਹ ਵੀ ਪੰਜਾਹ ਦੇ ਭਾਅ 'ਚ ਦੇ ਦਿਆਂਗੇ। ਉਦੋਂ ਅੱਗੇ ਵੀਰੇ ਸਾਹੀਵਾਲ ਆ ਗਈ, ਠੰਡੀਆਂ ਸੀਲ ਦੇਖੋ ਜੀ, ਪੰਜ ਸੱਤ ਦਿਨ ਦੀ ਕੱਚੀ, ਭਰਤੇ 'ਚ ਦੇ ਦਿਆਂਗੇ। ਉਦੋਂ ਅੱਗੇ ਵੀਰ ਜੀ ਸੂਣ ਵਾਲੀ ਆ ਗਈ, ਪੰਜ ਸੱਤ ਦਿਨ ਲੈਂਦੀ ਆ, ਬੜਾ ਲੰਮਾ ਚੌੜਾ ਭਾਅ ਨਹੀਂ, ਸਾਨੂੰ ਸਸਤੀ ਮਿਲੀ ਆ, ਪਚਵੰਜਾ ਹਜ਼ਾਰ ਦੀ ਦੇ ਦਿਆਂਗੇ। ਉਦੋਂ ਅੱਗੇ ਆ ਰੋਪਾ ਆ ਗਿਆ ਮਾਲ ਵੀਰੇ, ਨਵੀਂ ਵੈਰਾਈਟੀ, ਦੁੱਧ ਦੇਊਗੀ ਅਠਾਰਾਂ ਕਿਲੋ, ਦੇਖੋ ਗੋਲ ਬੈੜ ਪਈ ਆ, ਠੀਕ ਆ ਜੀ।
ਠੀਕ ਹੈ,
ਉਦੋਂ ਅੱਗੇ ਪੰਤਾਲੀ ਦਾ ਭਾਅ ਆ ਗਿਆ ਜਰਸੀ ਵੀਰੇ।
ਠੀਕ ਹੈ।
ਉਦੋਂ ਅੱਗੇ ਜੋੜਾ ਸੂਣ ਵਾਲਾ ਆ ਗਿਆ, ਦੋ ਬੈੜਾਂ ਮਗਰ ਸੂਈਆਂ ਸਵਾਈਆਂ ਮਗਰ ਖੜੀਆਂ ਨੇ, ਸੱਤ ਬੈੜਾਂ ਹੋਰ ਆਉਣ ਵਾਲੀਆਂ ਨੇ। ਜਿਹੜੀਆਂ ਸੱਤ ਆਉਣੀਆਂ ਨਾ, ਚਾਰ ਜਰਸੀ ਨੇ ਉਹ, ਪਰ ਪਝੱਤਰ ਅੱਸੀ ਦੇ ਭਾਅ ਵਾਲੀਆਂ ਚੰਗੀਆਂ ਨੇ। ਟੋਟਲ ਟੋਟਲ ਪਚਵੰਜਾ ਨਗ ਹੋਣਗੇ, ਦਸ ਤਰੀਕ ਨੂੰ ਵੇਚਾਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਅੱਜ ਤੇ ਕੱਲ ਕੋਈ ਵੀਰ ਨਾ ਆਵੇ ਖਾਲੀ ਮੁੜੂ, ਫਿਰ ਕੋਈ ਫਾਇਦਾ ਨਹੀਂ ਹੁੰਦਾ। ਵੀਡੀਓ ਦੇਖਣ ਲਈ ਧੰਨਵਾਦ। ਐਂਡ ਤੇ ਇੱਕ ਗੱਲ ਲਾਜ਼ਮੀ ਕਹਿਣਾਗਾ, ਕਿਤੋਂ ਵੀ ਨਗ ਲੈਣਾ ਵੀਰੇ, ਦੇਖ ਕੇ ਇਹਦਾ ਨਿਰਖ ਪਰਖਣਾ ਖਰੀਦੋ ਜੇ ਸਾਡੇ ਫਾਰਮ ਤੋਂ, ਕਿਉਂਕਿ ਸਾਹ ਵਾਲੀ ਚੀਜ਼ ਹੁੰਦੀ ਵੀਰੇ, ਬਾਅਦ ਚੋਂ ਲਾਂਭਾ ਕੋਈ ਨਹੀਂ ਹੁੰਦਾ। ਆਪਦਾ ਦੇਖ ਕੇ ਨਿਰਖ ਪਰਖਣਾ ਖਰੀਦੋ। ਹਾਂਜੀ, ਵੀਡੀਓ ਦੇਖਣ ਲਈ ਧੰਨਵਾਦ।